ਪਠਾਨਕੋਟ ਵਿਖੇ ਮਿਸ਼ਨ ਰੋਡ ਤੇ ਸਥਿਤ ਸਰਕਾਰੀ ਮਿਡਲ ਸਕੂਲ ਦੇ ਸਾਹਮਣੇ ਜਿਹੜਾ ਹੈ ਹਾਈ ਵੋਲਟੇਜ ਕਰੰਟ ਦੀ ਤਾਰ ਜਿਹੜੀ ਹੈ ਉਹ ਡਿੱਗ ਪਈ ਤੇ ਦੱਸ ਦਈਏ ਇਸ ਮੌਕੇ ਤੇ ਲੋਕਾਂ ਦੇ ਵੱਲੋਂ ਚੌਕਸੀ ਵਰਤੀ ਗਈ। ਜਦੋਂ ਉਹਨਾਂ ਵੱਲੋਂ ਦੇਖਿਆ ਗਿਆ ਕਿ ਇਹ ਤਾਰ ਜਿਹੜੀ ਹੈ ਉਹ ਸੜਕ ਦੇ ਉੱਤੇ ਪਈ ਹੋਈ ਹੈ, ਜਦਕਿ ਸਕੂਲ ਨੇੜੇ ਹੈ ਤੇ ਬੱਚਿਆਂ ਦੇ ਸਕੂਲ ਆਉਣ ਦਾ ਵੀ ਸਮੇਂ ਹੋ ਚੁੱਕਿਆ ਸੀ, ਤਾਂ ਇੱਕ ਕੁੱਤਾ ਉੱਥੋਂ ਗੁਜ਼ਰ ਰਿਹਾ ਸੀ ਜਿਸ ਨੂੰ ਇਸ ਦੀ ਵਜ੍ਹਾ ਦੇ ਨਾਲ ਭਾਰੀ ਵੋਲਟੇਜ ਦੇ ਨਾਲ ਜਿਹੜਾ ਹੈ ਉਹ ਕਰੰਟ ਪਿਆ। ਤਾਂ ਤੁਸੀਂ ਹਿਸਾਬ ਲਾ ਸਕਦੇ ਹੋ, ਜੇਕਰ ਕੋਈ ਬੱਚਾ ਉਸ ਸਮੇਂ ਜਿਹੜਾ ਹੈ ਆ ਸਕਦਾ ਸੀ ਇੱਥੇ ਤਾਂ ਕਿੰਨਾ ਪ- ਅ, ਭਾਰੀ ਨੁਕਸਾਨ ਜਿਹੜਾ ਉਹ ਹੋ ਸਕਦਾ ਸੀ। ਪਰ ਲੋਕਾਂ ਵੱਲੋਂ ਜਿਹੜੀ ਹੈ ਲੋਕਾਂ ਨੂੰ ਇੱਥੇ ਲੋਕ ਜਿਹੜੇ ਨੇ ਉਹ ਸ਼ਾਬਾਸ਼ੀ ਦਾ ਪਾਤਰ ਨੇ ਕਿ ਉਹਨਾਂ ਵੱਲੋਂ ਇੱਕ ਸਹਾਇਤਾ ਜਿਹੜੀ ਹੈ ਉਹ ਦਿੱਤੀ ਗਈ। ਇੱਕ ਦੂਜੇ ਦਾ ਸਾਥ ਲੈ ਕੇ ਜਿਹੜਾ ਹੈ ਬੱਚਿਆਂ ਨੂੰ ਚੌਕਸੀ ਵਰਤਣ ਦੇ ਲਈ ਕਿਹਾ ਗਿਆ, ਬੱਚਿਆਂ ਨੂੰ ਦੂਰ ਖੜੇ ਰਹਿਣ ਲਈ ਕਿਹਾ ਗਿਆ, ਕਿਉਂਕਿ ਸਕੂਲ ਦਾ ਸਮੇਂ ਸੀ, ਸਕੂਲ ਖੁੱਲਣ ਦਾ ਸਮੇਂ ਸੀ ਤੇ ਬੱਚਿਆਂ ਦਾ ਆਉਣਾ ਜਾਣਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਸੀ। ਤੇ ਲੋਕਾਂ ਦੇ ਵੱਲੋਂ ਬਿਨਾਂ ਕੁਝ ਸੋਚੇ ਸਮਝੇ ਜਿਹੜਾ ਹੈ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਇਹ ਕਦਮ ਜਿਹੜਾ ਉਹ ਲਿਆ ਗਿਆ ਤੇ ਇੱਕ ਮੰਦਭਾਗੀ ਘਟਨਾ ਨੂੰ ਹੋਣ ਤੋਂ ਬਚਾਇਆ ਗਿਆ। ਇਸ ਮੌਕੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਬਿਜਲੀ ਵਿਭਾਗ ਨੂੰ ਜਿਹੜਾ ਹੈ ਉਹ ਸੂਚਨਾ ਦਿੱਤੀ ਤੇ ਕਰਮਚਾਰੀਆਂ ਦੇ ਵੱਲੋਂ ਆ ਕੇ ਇਸ ਹਾਈ ਵੋਲਟੇਜ ਕਨੈਕਸ਼ਨ ਨੂੰ ਜਿਹੜਾ ਹੈ, ਪਾਵਰ ਨੂੰ ਜਿਹੜਾ ਹੈ ਉਹ ਕੱਟ ਕੀਤਾ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਪ੍ਰਿੰਸੀਪਲ ਨੇ ਅ, ਮੰਜੂ ਮਹਾਜਨ, ਉਹਨਾਂ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਤੇ ਇਸ ਮੌਕੇ ਤੇ ਜਦੋਂ ਸਾਰਾ ਕੁਝ ਠੀਕ ਠਾਕ ਹੋ ਗਿਆ ਹੈ ਤਾਂ ਮੰਜੂ ਮਹਾਜਨ ਜੋ ਕਿ ਪ੍ਰਿੰਸੀਪਲ ਨੇ, ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਦਾ ਆਭਾਰ ਪ- ਵਿਅਕਤ ਕੀਤਾ ਹੈ, ਲੋਕਾਂ ਨੂੰ ਧੰਨਵਾਦ ਕੀਤਾ ਹੈ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਜੋ ਉੱਥੇ ਮੌਜੂਦ ਸਨ ਜਿਨ੍ਹਾਂ ਦੇ ਵੱਲੋਂ ਇਹ ਭਾਰੀ ਘਟਨਾ ਹੋਣ ਤੋਂ ਬਚਾਅ ਕੀਤਾ ਗਿਆ, ਜੋ ਲੋਕ ਸੀ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇਸ ਘਟਨਾ ਨੂੰ ਹੋਣ ਤੋਂ ਬਚਾਇਆ, ਆਓ ਦੇਖਦੇ ਹਾਂ ਇਹ ਖਬਰ।
ਸਵੇਰੇ ਨਾ ਅਸੀਂ ਸਕੂਲ ਦੇ ਲੱਗਣ ਦਾ ਟਾਈਮ ਸੀ ਜਿਸ ਵੇਲੇ, ਤੇ ਅਸੀਂ ਤਿਆਰ ਹੋ ਰਹੇ ਸੀ ਆਪਣੇ ਘਰ, ਤੇ ਇੱਕਦਮ ਫੋਨ ਆਇਆ ਕਿ ਸਕੂਲ ਦੇ ਬਾਹਰ ਕੋਈ ਤਾਰ ਟੁੱਟ ਕੇ ਗਿਰੀ ਹੋਈ ਹੈ। ਹਾਲੇ ਬੱਚਿਆਂ ਦੇ ਆਉਣ ਦਾ ਟਾਈਮ ਹੋਇਆ ਨਹੀਂ ਸੀ, ਲੇਕਿਨ ਉਹ ਹੌਲੀ ਹੌਲੀ ਫਿਰ ਆਉਣਾ ਸ਼ੁਰੂ ਕਰ ਦਿੰਦੇ ਆ, ਤੇ ਇਸ ਕਰਕੇ ਅਹ, ਉਹ ਤਾਰ ਐਸੇ ਟਾਈਮ ਤੇ ਟੁੱਟ ਕੇ ਗਿਰੀ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਇੱਕਦਮ ਕੋਈ ਜਿਹੜੇ ਆਲੇ ਦੁਆਲੇ ਦੇ ਲੋਕ ਹੈ, ਉਧਰੋਂ ਲੰਘਦੇ ਉਹਨਾਂ ਨੇ ਦੇਖਿਆ ਕਿ ਕਿਸੇ ਜਾਨਵਰ ਨੂੰ, ਅਹ, ਸ਼ਾਇਦ ਕੁੱਤੇ ਨੂੰ ਕਰੰਟ ਪਿਆ ਸੀ, ਤੇ ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਤਾਰ ਗਿਰੀ ਹੈ, ਇਹਦੇ ਤੇ ਬਹੁਤ ਜ਼ਿਆਦਾ ਕਰੰਟ ਹੈ ਇਹਦੇ ਵਿੱਚ। ਉਹ ਘਬਰਾ ਗਏ ਤੇ ਨਾਲ ਹੀ ਉਹਨਾਂ ਨੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ। ਉਹਨਾਂ ਨਾਲ ਹੀ ਖੜੇ ਹੋ ਕੇ ਤੇ ਆਲੇ ਤਾਰ ਦੇ ਆਲੇ ਦੁਆਲੇ ਚਾਰ ਪੰਜ ਜਣੇ ਖੜੇ ਹੋ ਗਏ। ਉਹਨਾਂ ਨੇ ਉਹਨਾਂ ਨੂੰ ਬੱਚਿਆਂ ਨੂੰ ਸਕੂਲ ਆਉਣ ਤੋਂ ਅਹ, ਮਤਲਬ ਅੰਦਰ ਵੜਨ ਤੋਂ ਰੋਕ ਦਿੱਤਾ ਤੇ ਉਹਨਾਂ ਨੂੰ ਪਿੱਛੇ ਹੀ ਖੜੇ ਕਰ ਲਿਆ, ਔਰ ਉਹ ਨਾਲ ਹੀ ਉਹਨਾਂ ਨੇ ਸਾਨੂੰ ਫੋਨ ਕੀਤਾ, ਨਾਲ ਹੀ ਬਿਜਲੀ ਵਾਲਿਆਂ ਨੂੰ ਕੀਤਾ। ਇਹ ਤੇ ਬਹੁਤ ਵੱਡੀ ਗੱਲ ਹੈ, ਮੈਂ ਬੜੀ ਸ਼ੁਕਰਗੁਜ਼ਾਰ ਹਾਂ, ਨਹੀਂ ਤੇ ਅੱਜ ਕੋਈ ਹਾਦਸਾ ਹੋ ਸਕਦਾ ਸੀ। ਤੇ ਉਹ ਛੋਟੇ ਛੋਟੇ ਬੱਚੇ ਆ, ਉਹ ਸੁਣਦੇ ਵੀ ਨਹੀਂ ਆ, ਉਹ ਇੱਕਦਮ ਹੀ ਕਿਸੇ ਵੇਲੇ ਆਵਾਜ਼ ਮਾਰੋ ਤਾਂ ਵੀ ਛਲਾਂਗ ਮਾਰ ਦਿੰਦੇ ਆ, ਤੇ ਜੇ ਕਿਸੇ ਦੇ ਵੱਜ ਜਾਂਦੀ ਜਾਂ ਕਰੰਟ ਲੱਗ ਜਾਂਦਾ ਤੇ ਅੱਜ ਬੜਾ ਕੰਮ ਖਰਾਬ ਹੋ ਜਾਣਾ ਸੀ। ਪਰ ਇਹ ਹੈ ਕਿ ਸਾਰੇ ਭੈਣ ਭਰਾਵਾਂ ਦੀ ਮਦਦ ਨਾਲ ਬੜਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਅੱਜ। ਮੈਂ ਬੜੀ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ। ਸਕੂਲ ਦੇ ਆਸ-ਪਾਸ ਜਿੰਨੇ ਲੋਕ ਰਹਿੰਦੇ ਆ, ਉਹਨਾਂ ਨੇ ਬੜੀ ਬੜਾ ਧਿਆਨ ਰੱਖਦੇ ਆ ਸਾਡਾ।
आज सुबह कोई साढ़े छः सात बजे के करीब जब हम शहर से वापस आ रहे थे तो देखा यहाँ पर हाई एक्सटेंशन तार गिरी पड़ी थी और सारे जो इलाका निवासी हैं, उन्होंने एक ह्यूमन चेन बना के यहाँ पर खड़े हो गए, क्योंकि छोटे छोटे बच्चे सुबह यहाँ से निकलते हैं। एक दो जो डोगी जा रहे थे, उनको करंट लगा बड़ी जोर से। तो उसके बाद जितने भी हमारे इलाका निवासी हैं, वो भाग दौड़ के पहले तो उन्होंने वहां पर नंबर डायल किया इलेक्ट्रिसिटी बोर्ड पर, नंबर नहीं मिला, तो ये अ, हमारे अंकल जी भागकर वहां पर गए और इलेक्ट्रिसिटी वालों को भी आए हैं, वो थोड़ी देर में आए वो, पर उन्होंने भी अपनी सूझबूझ से वो पीछे से फिर कनेक्शन काटा, तो जिसके कारण आज एक बहुत बड़ा हादसा होने से टल गया, क्योंकि छोटे छोटे बच्चे थे और अगर वो ह्यूमन चेन ना बनाई होती तो आज पठानकोट में बहुत बड़ा हादसा हो जाना था। मैं सभी इलाका निवासियों का भी आभार व्यक्त करता हूं कि जिन्होंने वो ह्यूमन चेन बना के बच्चों को स्कूल आने से रोका, उन्हें थोड़ी डिस्टेंस पे रोका और इलेक्ट्रिसिटी बोर्ड को बुलाकर तो ये बड़ा हादसा होने से बचा लिया आज।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।